ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਜਰਸੀ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਵੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਵਿਜੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਈ ਆਪਾਂ ਨੂੰ ਨਿਹਾਲ ਸਿੰਘ ਵਾਲਾ ਵੀ 7 ਕਿਲੋਮੀਟਰ ਰਹਿ ਜਾਂਦਾ, ਭਦੌੜ ਵੀ ਤੇ ਸਲਾਬਤਪੁਰਾ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ 9855383886।
ਠੀਕ ਆ ਬਾਈ। ਬਾਈ ਜਿਹੜੀ ਜਰਸੀ ਦੇਖਦੇ ਆ ਇੱਧਰ ਪਹਿਲੇ ਨੰਬਰ ਤੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਜੀ ਅੱਜ ਤੀਜਾ ਦਿਨ।
ਬੱਚਾ ਕੀ ਹੈ ਬਾਈ?
ਵੱਛੀ ਹੈ ਜੀ ਮਗਰ।
ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਬਹੁਤ ਚੰਗੀ ਹੈ ਜੀ, ਕਾਫੀ ਰੰਗ ਆ।
ਹਾਂ, ਕਾਫੀ ਕਲਰ ਦੀ ਜਰਸੀ ਹੈ ਨਾ?
ਹਾਂਜੀ।
ਕਿੰਨਾ ਬੋਲਾ ਹੁਣ?
ਬੋਲਾ ਡਾਕਟਰ ਸਾਹਿਬ ਹੁਣ ਇਹਦੇ ਥੱਲੇ ਹੋਊਗਾ 13 ਕਿਲੋ।
ਅੱਛਾ।
ਚਾਰ ਡੰਗ ਚੋਣ ਵਾਲਾ, ਭਲਾ ਦੋ ਡੰਗ ਚੋਲੇ, ਭਲਾ ਤਿੰਨ ਡੰਗ ਚੋਲੇ ਕੋਈ।
ਠੀਕ ਹੈ, ਠੰਡੀ ਸੀਲ ਆ?
ਹਾਂ, ਠੰਡੀ ਸੀਲ, ਕੋਈ ਮਰਜ਼ੀ ਚੋਈ ਜਾਵੇ ਜੀ।
ਜਿਵੇਂ ਮਰਜ਼ੀ ਲੈ ਬੈਠਾ ਰਹੇ ਬਾਈ ਕਹਿੰਦਾ ਠੰਡੀ ਸੀਲ ਆ, ਕੋਈ ਮਰਜ਼ੀ ਚੋਈ ਜਾਵੇ। ਅਡਰ ਚੰਗਾ ਬਈ, ਨੇੜੇ ਤੋਂ ਥਣ ਹੁਣ ਚੈੱਕ ਕਰਵਾਉਣੇ। ਅਡਰ ਕਮਾਲ ਦਾ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ। ਖੋਲ ਬਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਬੱਚਾ ਮਗਰ, ਵੱਛੀ ਵੀ ਚੰਗੀ ਆ ਬਈ, ਵੈੜ ਵੀ ਚੰਗੀ ਆ, ਰੰਗ ਰੂਪ ਚੰਗਾ ਗਾ। ਕਿੰਨਾ ਕੁ ਦੇ ਦੂ ਹੋਰ ਦੁੱਧ?
ਦੁੱਧ ਡਾਕਟਰ ਸਾਹਿਬ ਬਾਹਲਾ ਤਾਂ ਨਹੀਂ ਕਹਿੰਦੇ, ਬਾਕੀ ਤਾਂ ਦੁੱਧ ਸੇਵਾ ਦਾ। 15-16 ਕਿਲੋ ਦੁੱਧ ਆਰਾਮਦਾਰੀ ਨਾਲ ਖੁੱਲ੍ਹਾ ਹੀ ਪਾ ਦੂ ਬੈੜ।
ਠੀਕ ਹੈ ਬਾਈ। ਤੇ ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਸਾਹਿਬ 70 ਕਰਾ ਲਓ, 75 ਕਰਾ ਲਓ, ਹਨਾ, 60,000 ਰੁਪਏ ਦੀ ਵੈੜ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 70 ਕਰਾ ਲਓ, 75 ਕਰਾ ਲਓ, 60,000 ਦੀ ਵੈੜ ਆ ਜਿਹੜੀ ਦੇ ਦਾਂਗੇ ਬਾਈ।
ਸੀਲ ਸਲੱਗ ਬਹੁਤ ਹੈ ਜੀ, ਜਿੰਨੀ ਕਹਿ ਦਈਏ।
ਠੀਕ ਆ। ਚਵਾਈ ਚਵਾਈ?
ਚਵਾਈ ਇੱਕ ਨੰਬਰ ਆ ਬਾਈ।
ਬਹੁਤ ਠੀਕ ਆ ਬਾਈ।
ਥੋੜੇ ਨਾ ਬੰਦੇ ਵਿੱਚ ਇਤਰਾਜ਼ ਕਰਦੇ ਆ, ਨਹੀਂ ਤਾਂ ਆਪਾਂ ਧਾਰਾਂ ਵੀ ਮਾਰ ਦਿੰਦੇ।
ਅੱਛਾ।
ਹਾਂ, ਚੋਣ ਚਾਣ ਦੀ ਤਾਂ ਇੱਕ ਨੰਬਰ ਆ ਬਾਈ, ਗਾਰੰਟੀ ਹੋਊਗੀ ਥਣ ਦੀ ਤਾਂ ਆਪਣੀ। ਬਾਕੀ ਬੰਦਾ ਆਪਦੀ ਦੇਖ ਕੇ ਲੈ ਜੇ।
ਠੀਕ ਆ।
ਥਣਾਂ ਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਠੀਕ ਆ ਬਾਈ।
ਮੰਨ ਲਓ ਵੀ ਜੇ ਕਈ ਭਰਾ ਦੂਰ ਬੈਠਾ ਮੰਗਾਉਂਦਾ ਹਨਾ, ਥਣਾਂ ਤੋਂ ਮਾੜੀ ਨਿਕਲਦੀ ਹੈਗਾ, ਆਪਾਂ ਸਾਰਾ ਕਿਰਾਇਆ ਵਾਪਸ ਕਰਾਂਗੇ।
ਬਹੁਤ ਠੀਕ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਵੀ ਅੱਜ ਡਾਕਟਰ ਸਾਹਿਬ ਤੀਜਾ ਚੌਥਾ ਦਿਨ ਹੀ।
ਬੱਚਾ ਕੀ ਹੈ ਬਾਈ?
ਇਹਦੇ ਮਗਰ ਵੱਛਾ ਜੀ।
ਤੇ ਦੁੱਧ ਕਿੰਨਾ ਹੁਣ ਬਾਈ?
ਦੁੱਧ ਇਹਦੇ ਥੱਲੇ ਵੀ 12 ਤੇ 13 ਦੇ ਵਿੱਚ ਵਿੱਚ ਹੋਊ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਬਾਈ ਇਹਦੀ ਵੀ ਇੱਕ ਨੰਬਰ ਆ। ਜੇ ਕੋਈ ਭਰਾ ਲੈ ਜਾਂਦਾ ਹਨਾ, ਗਾਂ ਥਣਾਂ ਦੀ ਮਾੜੀ ਨਿਕਲ ਜੇ, ਆਪਾਂ ਕਿਰਾਇਆ ਵਾਪਸ ਕਰਾਂਗੇ, ਬਾਕੀ ਬੰਦਾ ਆਪਦੀ ਦੇਖ ਕੇ ਲੈ ਜੇ।
ਠੀਕ ਆ, ਨਾੜਾਂ ਨੂੜਾਂ ਫੁੱਲ
ਨਾੜਾਂ ਨੂੜਾਂ ਬਹੁਤ ਚੰਗੀ ਆ ਸਭ, ਸੀਲ ਠੰਡੀ ਹੈ ਵੀ ਪੂਰੀ ਆ।
ਠੀਕ ਆ ਬਾਈ।
ਸੀਲ ਸਲੱਗ, ਜਿਵੇਂ ਮਰਜ਼ੀ ਕੋਈ ਥੱਲੇ ਬੈਠਾ ਰਵੇ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ।
ਹਾਂਜੀ।
ਤੇ ਕੀ ਮੁੱਲ ਇਹਦਾ ਜਾਇਜ਼?
ਮੁੱਲ ਇਹਦਾ ਵੀ ਡਾਕਟਰ ਸਾਹਿਬ ਉਨਾ ਹੀ ਹੈ ਜੀ।
60,000?
ਹਾਂ, ਮੁੱਲ ਕੁਛ ਮਰਜ਼ੀ ਕਰੀਏ ਜੀ, ਉਹਦਾ ਕੋਈ ਫਾਇਦਾ ਨਹੀਂ ਭਕਾਈ ਮਾਰਨ ਦਾ। ਬਸ ਜਿਹੜੀ ਚੀਜ਼ ਆਪਾਂ ਜਿੰਨੇ ਦੀ ਦੇਣੀ ਆ, ਕੋਈ 50-55 ਵਾਲਾ ਭਰਾ ਫੋਨ ਨਾ ਲਾਵੇ, ਮਾੜਾ ਮੋਟਾ ਮਾਣ ਤਾਣ ਹੀ ਕਰਾਂਗੇ ਵੈੜ ਚੋਂ, ਖਰੀ ਹੋਈ ਆ ਜਿੰਨੀ ਹੈਗੀ ਆ।
60,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।